ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Agam Boutique ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਮੋਢੇ ਦੀ ਕਾਟ ਕਿਵੇਂ ਪਾਈਏ। ਕਈ ਵਾਰ ਕੀ ਹੁੰਦਾ ਕਿ ਆਪਾਂ ਨੂੰ ਮੋਢੇ ਦੀ ਕਾਟ ਪਾਉਣ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਤੇ ਆਪਾਂ ਨੂੰ ਸਮਝ ਨਹੀਂ ਆਉਂਦਾ ਵੀ ਆਪਾਂ ਫਰੰਟ ਤੇ ਬੈਕ ਦੀ ਕਾਟ ਆਪਾਂ ਕਿੰਨੇ ਇੰਚ ਤੇ ਤੇ ਕਿਵੇਂ ਪਾਉਣੀ ਹੈ। ਹਾਂਜੀ, ਬਾਂਹ ਦਾ ਮੋਢਾ ਆਪਾਂ ਕਿੰਨਾ ਰੱਖਣਾ ਇਹ ਵੀ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਬਹੁਤ ਸੌਖਾ ਤਰੀਕਾ ਹੈ। ਤੇ ਹਾਂਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਹਾਂਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਧਿਆਨ ਨਾਲ ਦੇਖਿਓ ਜੀ ਵੀ ਆਪਾਂ ਕਿਸ ਤਰੀਕੇ ਨਾਲ ਆਪਾਂ ਕਾਟ ਪਾਉਣੀ ਹੈ। ਹਾਂਜੀ, ਆਪਾਂ ਕਮੀਜ਼ ਦੇ ਦੋਨੇ ਪੱਲਿਆਂ ਨੂੰ ਇਸ ਤਰੀਕੇ ਨਾਲ ਰੱਖ ਲੈਣਾ ਤੇ ਆਪਾਂ ਪ੍ਰੈਸ ਕਰਕੇ ਚੰਗੀ ਤਰ੍ਹਾਂ ਕੱਪੜੇ ਨੂੰ ਸੈੱਟ ਕਰ ਲਿਆ ਤੇ ਇਹਦੇ ਵਿੱਚ ਜਿਹੜੇ ਵਲ ਵਗੈਰਾ ਉਹ ਨਿਕਲ ਗਏ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਜੁਆਇੰਟ ਵਾਲਾ ਪਾਸਾ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਰੱਖਣਾ ਤੇ ਜਮਾ ਬਰਾਬਰ ਕਰਕੇ ਰੱਖਣਾ, ਵੀ ਇਸ ਤੋਂ ਵੱਧ ਘੱਟ ਨਹੀਂ ਰੱਖਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਰੱਖ ਲੈਣਾ ਤੇ ਆ ਜਿਹੜੀ ਇੱਧਰ ਖੁੱਲੀ ਸਾਈਡ ਆ, ਇੱਧਰ ਆਪਾਂ ਮੋਢੇ ਦੀ ਕਾਟ ਪਾਉਣੀ ਆ। ਹਾਂਜੀ, ਪਹਿਲਾਂ ਆਪਾਂ ਹੁਣ ਤੀਰੇ ਦਾ ਨਿਸ਼ਾਨ ਲਾਵਾਂਗੇ ਤੇ ਇਹਨਾਂ ਦਾ ਪਿਛਲਾ ਗਲਾ ਹੈਗਾ ਸਾਢੇ ਚਾਰ ਤੇ ਆਪਾਂ ਇਸ ਦੇ ਅਕੋਰਡਿੰਗ ਆਪਾਂ ਤੇਰਾਂ ਇੰਚ ਤੀਰਾ ਰੱਖਾਂਗੇ, ਠੀਕ ਹੈ ਜੀ। ਤੇ ਤੇਰਾਂ ਇੰਚ ਦਾ ਆਪਾਂ ਹੁਣ ਹਾਫ ਕਰਾਂਗੇ। ਆਪਾਂ ਹਾਫ ਹੁਣ ਕਿਸ ਤਰ੍ਹਾਂ ਕਰਨਾ, ਜਿਵੇਂ ਹੁਣ ਆਪਣੇ ਕੋਲ ਤੀਰਾ ਹੈਗਾ ਤੇਰਾਂ ਇੰਚ ਤੇ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲੈਣਾ, ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਜਿੰਨਾ ਇਹ ਨਾਪ ਆਊਗਾ ਓਨਾ ਆਪਾਂ ਰੱਖ ਕੇ ਆਪਾਂ ਸਾਢੇ ਛੇ ਰੱਖਾਂਗੇ ਇੱਥੇ, ਠੀਕ ਹੈ ਜੀ। ਹੁਣ ਇਹ ਜਿੰਨਾ ਨਾਪ ਆਇਆ, ਹੁਣ ਆਪਾਂ ਇੰਨਾ ਹੀ ਇੱਥੇ ਰੱਖਾਂਗੇ ਸਾਢੇ ਛੇ। ਕਈ ਵਾਰੀ ਕਿਸੇ ਨੂੰ ਨਹੀਂ ਮਤਲਬ ਪਤਾ ਹੁੰਦਾ ਅੱਧ ਕਰਨ ਦਾ ਹੈ ਨਾ ਵੀ ਕਿਵੇਂ ਕਰਨਾ, ਤਾਂ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ, ਬਹੁਤ ਸੌਖਾ ਤਰੀਕਾ ਹੈ। ਹੁਣ ਆਪਾਂ ਮੋਢਾ ਰੱਖਾਂਗੇ, ਆਪਾਂ ਮੋਢਾ ਰੱਖਣਾ ਸੱਤ ਇੰਚ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲੈਣਾ ਤੇ ਆਪਾਂ ਇੱਕ ਬਾਕਸ ਬਣਾ ਲਾਂਗੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਪਹਿਲਾਂ ਇੱਥੋਂ ਆਪਾਂ ਤੀਰਾ ਰੱਖਿਆ ਸੀ ਸਾਢੇ ਛੇ ਤੇ ਇੱਥੋਂ ਆਪਾਂ ਛੇ ਇੰਚ ਰੱਖਾਂਗੇ ਫਰੰਟ ਸਾਈਡ ਤੋਂ, ਜਿੱਥੇ ਆਪਾਂ ਫਰੰਟ ਦੀ ਕਾਟ ਪਾਉਣੀ ਹੈ। ਆਪਾਂ ਕਮੀਜ਼ ਦੇ ਅਗਲੇ ਪਾਸੇ ਦੀ ਜਿੱਥੋਂ ਆਪਾਂ ਕਾਟ ਪਾਉਣੀ ਹੈ ਉੱਥੋਂ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ ਤੀਰਾ ਤੇ ਅੱਧੇ ਇੰਚ ਦੀ ਕਾਟ ਆਪਾਂ ਉੱਪਰੋਂ ਪਾਉਣੀ ਹੈ। ਤੇ ਇਹ ਕਾਟ ਆਪਾਂ ਸਿਰਫ ਢਾਈ ਜਾਂ ਤਿੰਨ ਇੰਚ ਦੇ ਰੱਖ ਸਕਦੇ ਹਾਂ, ਜਿੰਨਾ ਆਪਣਾ ਗਲਾ ਰੱਖਣਾ ਆਪਾਂ ਉੱਥੋਂ ਤੱਕ ਹੀ ਪਾਉਣੀ ਹੁੰਦੀ ਹੈ ਇਸ ਤਰੀਕੇ ਨਾਲ।
ਇਹ ਉੱਪਰਲੀ ਕਾਟ ਵੀ ਆਪਾਂ ਸਿਰਫ ਅਗਲੇ ਪੱਲੇ ਦੀ ਹੀ ਪਾਉਣੀ ਆ, ਪਿਛਲੇ ਪੱਲੇ ਦੀ ਨਹੀਂ ਪਾਉਣੀ। ਹਾਂਜੀ, ਆਪਣੇ ਕੋਲ ਹੁਣ ਬ੍ਰੈਸਟ ਦਾ ਨਾਪ ਹੈਗਾ ਸਾਢੇ ਅਠਾਰਾਂ ਤੇ ਆਪਾਂ ਇੱਥੇ ਸਵਾ ਨੌ ਤੇ ਆਪਾਂ ਨਿਸ਼ਾਨ ਲਾ ਲਾਂਗੇ। ਇੱਦਾਂ ਸਵਾ ਨੌ ਤੇ ਨਿਸ਼ਾਨ ਲਾ ਲੈਣਾ। ਹਾਂਜੀ, ਬ੍ਰੈਸਟ ਦਾ ਨਿਸ਼ਾਨ ਲਾਉਣ ਤੋਂ ਬਾਅਦ ਹੁਣ ਆਪਾਂ ਇੱਥੋਂ ਕਾਟ ਪਾਵਾਂਗੇ ਤੇ ਆਪਾਂ ਜਿਹੜੀ ਫਰੰਟ ਪੱਲਾ ਉਹਦੀ ਆਪਾਂ ਇੱਕ ਇੰਚ ਤੇ ਕਾਟ ਪਾ ਲੈਣੀ ਹੈ ਇਸ ਤਰੀਕੇ ਨਾਲ। ਹਾਂਜੀ, ਤੁਸੀਂ ਇੱਥੋਂ ਨਾਪ ਕਿਵੇਂ ਲੈਣਾ, ਜਿੰਨਾ ਆਪਣਾ ਮੋਢਾ ਹੈਗਾ, ਆਪਣੇ ਕੋਲ ਮੋਢਾ ਸੱਤ ਇੰਚ ਹੈ ਤਾਂ ਆਪਾਂ ਸਾਢੇ ਤਿੰਨ ਇੰਚ ਤੇ ਇੱਥੇ ਹਾਫ ਕਰਕੇ ਨਿਸ਼ਾਨ ਲਾ ਲਾਂਗੇ ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਹਾਂਜੀ ਇੱਥੋਂ ਆਪਾਂ ਇਸ ਤਰੀਕੇ ਨਾਲ ਅਗਲੇ ਪੱਲੇ ਦੀ ਕਾਟ ਪਾਉਣੀ ਹੈ। ਇੱਕ ਇੰਚ ਦਾ ਆਪਾਂ ਗੈਪ ਰੱਖਣਾ। ਪਿਛਲੇ ਮੋਢੇ ਦੀ ਕਾਟ ਆਪਾਂ ਇਸ ਤਰ੍ਹਾਂ ਸਿੱਧੀ ਨਹੀਂ ਰੱਖਣੀ, ਜਿਵੇਂ ਕਈ ਭੈਣਾਂ ਹੁੰਦੀਆਂ ਇਸ ਤਰੀਕੇ ਨਾਲ ਸਿੱਧਾ ਨਿਸ਼ਾਨ ਲਾ ਕੇ ਜਾਂ ਥੋੜ੍ਹੀ ਜਿਹੀ ਗੁਲਾਈ ਪਾ ਦਿੰਦੀਆਂ, ਆਪਾਂ ਇੰਨੀ ਨਹੀਂ ਰੱਖਣੀ ਇਸ ਤਰ੍ਹਾਂ। ਇੱਥੋਂ ਮੋਢਾ ਸਹੀ ਨਹੀਂ ਆਉਂਦਾ, ਇੱਥੋਂ ਝੋਲ ਪੈਣ ਲੱਗ ਜਾਂਦਾ। ਤੇ ਆਪਾਂ ਇੱਥੋਂ ਥੋੜ੍ਹਾ ਜਿਹਾ ਨੀਵਾਂ ਰੱਖ ਕੇ ਤੇ ਇਸ ਤਰੀਕੇ ਨਾਲ ਗੁਲਾਈ ਪਾ ਦੇਣੀ ਹੈ ਇਸ ਤਰੀਕੇ ਨਾਲ। ਆ ਦੇਖੋ, ਹਾਂਜੀ, ਆ ਦੇਖੋ ਜੀ, ਆਪਾਂ ਇੱਕ ਇੰਚ ਰੱਖਿਆ ਅਗਲੇ ਮੋਢੇ ਦੀ ਕਾਟ ਦਾ ਗੈਪ ਤੇ ਆਪਾਂ ਪਿਛਲੇ ਮੋਢੇ ਦਾ ਆਪਾਂ ਦੋ ਇੰਚ ਰੱਖਿਆ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਮੋਢੇ ਦੀ ਕਾਟ ਪਾਉਣੀ ਹੈ। ਹਾਂਜੀ, ਹੁਣ ਆਪਾਂ ਇਸ ਤੇ ਕਾਟ ਪਾ ਦਾਂਗੇ। ਅਗਲੇ ਪੱਲੇ ਦੀ ਕਾਟ ਪਾਉਣ ਲੱਗੇ ਧਿਆਨ ਰੱਖਣਾ, ਪਹਿਲਾਂ ਆਪਾਂ ਇਸ ਤਰੀਕੇ ਨਾਲ ਚੱਕ ਲੈਣਾ ਤੇ ਇਹਨੂੰ ਆਪਾਂ ਦੇਖ ਲੈਣਾ ਵੀ ਆਪਾਂ ਕੋਲੇ ਕਿ ਬੈਕ ਪੱਲਾ ਤਾਂ ਨਹੀਂ ਹੈਗਾ। ਹਾਂਜੀ, ਅਗਲੇ ਪੱਲੇ ਦੀ ਕਾਟ ਕਿਵੇਂ ਪਾਉਣੀ ਆ, ਆਪਣੇ ਦੋਨੇ ਆ ਬਰਾਬਰ ਰੱਖੇ ਹੋਏ ਪੱਲੇ ਆ ਤੇ ਇਹਨਾਂ ਨੂੰ ਆਪਾਂ ਉਤਲਾ ਚੱਕ ਲੈਣਾ ਤੇ ਇੱਥੋਂ ਆਪਾਂ ਕਾਟ ਪਾ ਦਾਂਗੇ ਅਗਲੇ ਪਾਸੇ ਦੀ।
ਇਸ ਤਰੀਕੇ ਨਾਲ ਆਪਾਂ ਕਾਟ ਪਾ ਲੈਣੀ ਹੈ। ਹਾਂਜੀ, ਹੁਣ ਆਪਾਂ ਬਾਹਾਂ ਦਾ ਮੋਢਾ ਦੱਸਾਂਗੇ ਵੀ ਕਿੰਨਾ ਰੱਖਣਾ। ਜਿੰਨਾ ਆਪਣਾ ਅੱਧਾ ਇੰਚ ਸਿਲਾਈ ਦੇ ਵਿੱਚ ਆਊਗਾ ਓਨਾ ਆਪਾਂ ਰੱਖ ਕੇ ਉਸ ਤੋਂ ਬਾਅਦ ਅੱਧਾ ਇੰਚ ਛੱਡ ਕੇ ਆਪਾਂ ਇੱਥੋਂ ਨਾਪ ਲੈਣਾ। ਆਪਣੇ ਕੋਲ ਹੁਣ ਸਵਾ ਕੁ ਅੱਠ ਆ ਰਿਹਾ ਤੇ ਇਹ ਸਵਾ ਅੱਠ ਹੀ ਹੁਣ ਆਪਾਂ ਬਾਹਾਂ ਦਾ ਨਿਸ਼ਾਨ ਲਾਵਾਂਗੇ। ਆਹ ਦੇਖੋ ਜੀ, ਆਪਾਂ ਇੱਥੇ ਮੈਂ ਕਾਟ ਪਹਿਲਾਂ ਹੀ ਪਾਈ ਹੋਈ ਸੀਗੀ ਬਾਂਹ ਦੀ, ਤੇ ਆਹ ਦੇਖੋ ਆਪਣੇ ਕੋਲ ਸਿਰਫ ਸਵਾ ਅੱਠ ਤੇ ਹੀ ਕਾਟ ਪਾਈ ਹੋਈ ਆ। ਆਹ ਵੀ ਤੁਸੀਂ ਦੇਖ ਸਕਦੇ ਹੋ। ਇਹ ਕਾਟ ਆਪਾਂ ਇੱਥੋਂ ਰੱਖ ਕੇ ਤੇ ਆਪਾਂ ਤਿੰਨ ਇੰਚ ਤੱਕ ਦੀ ਕਾਟ ਪਾਉਣੀ ਹੈ ਸਿਰਫ ਇਸ ਤਰੀਕੇ। ਫਿਰ ਆਪਾਂ ਇਸ ਤਰ੍ਹਾਂ ਗੁਲਾਈ ਦੇ ਦਾਂਗੇ, ਤਿੰਨ ਇੰਚ ਦੀ ਕਾਟ ਪਾਉਣੀ ਆ ਆਪਾਂ ਇੱਥੇ। ਤੇ ਫਰੰਟ ਪੱਲੇ ਦੀ ਕਾਟ ਵੀ ਆਪਾਂ ਇਸ ਤੋਂ ਥੋੜ੍ਹਾ ਜਿਹਾ ਨੀਵਾਂ ਕਰਕੇ ਤੇ ਇਸ ਤਰੀਕੇ ਨਾਲ ਆਪਾਂ ਅੰਦਰ ਨੂੰ ਕਰ ਦੇਣੀ ਆ। ਹਾਂਜੀ, ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.